ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਪ੍ਰੋਫੈਸਰ ਸਾਧੂ ਸਿੰਘ ਜੀ ਤੇ ਮੇਰੀ ਸੀਟ ਜਿਹੜੀ ਹੈ ਸਿਟਿੰਗ ਐਮਪੀ ਦੇ ਤੌਰ ਤੇ ਹੈ, ਤੇ ਨਰਿੰਦਰ ਸ਼ੇਰਗਿੱਲ ਜੀ ਅਨੰਦਪੁਰ ਸਾਹਿਬ ਤੋਂ, ਡਾਕਟਰ ਰਵਜੋਤ ਜੀ ਹੁਸ਼ਿਆਰਪੁਰ ਤੋਂ ਤੇ ਕੁਲਦੀਪ ਧਾਲੀਵਾਲ ਜੀ ਅੰਮ੍ਰਿਤਸਰ ਤੋਂ ਨੇ। ਤੇ ਹੁਣ 3 ਹੋਰ ਸੀਟਾਂ, ਇੱਕ ਮਾਲਵੇ ਦੀ, ਇੱਕ ਮਾਝੇ ਦੀ ਤੇ ਇੱਕ ਦੁਆਬੇ ਦੀ, 3 ਸੀਟਾਂ ਦਾ ਅੱਜ ਅਸੀਂ ਅਨਾਉਂਸਮੈਂਟ ਕਰ ਰਹੇ ਹਾਂ ਤੁਹਾਡੇ ਸਾਹਮਣੇ। ਬਲਜਿੰਦਰ ਸਿੰਘ ਚੌਂਦਾ, ਇਹ ਸਾਡੇ ਵਰਕਰ ਨੇ, ਵਲੰਟੀਅਰ ਨੇ, ਬਹੁਤ ਲੰਬੇ ਸਮੇਂ ਤੋਂ ਪਾਰਟੀ ਨਾਲ ਜੁੜੇ ਹੋਏ ਨੇ ਔਰ ਵਫਾਦਾਰ ਡੈਡੀਕੇਸ਼ਨ ਦੇ ਨਾਲ ਕੰਮ ਕਰ ਰਹੇ ਨੇ ਪਾਰਟੀ 'ਚ। ਉਹ ਫਤਿਹਗੜ੍ਹ ਸਾਹਿਬ ਰਿਜ਼ਰਵ ਹਲਕੇ ਤੋਂ ਸਾਡੇ ਉਮੀਦਵਾਰ ਹੋਣਗੇ। ਜਸਟਿਸ ਜੋਰਾ ਸਿੰਘ ਜੀ, ਰਿਟਾਇਰਡ ਜਸਟਿਸ ਜੋਰਾ ਸਿੰਘ ਜੀ, ਜਿਨ੍ਹਾਂ ਨੂੰ ਸਾਰੇ ਦੁਨੀਆ ਦੇ ਵਿੱਚ ਪੰਜਾਬੀ ਜਾਣਦੇ ਆ, ਸੋ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ ਕਿ ਜਲੰਧਰ ਤੋਂ ਜਾ ਕੇ ਤੁਸੀਂ ਇਹ ਜਿਹੜੀ ਲੜਾਈ ਲੜੋ। ਪਾਰਟੀ ਦੇ ਨਾਲ ਹਰ ਵਕਤ ਮੋਢੇ ਨਾਲ ਮੋਢਾ ਲਾ ਕੇ ਚੱਲਣ ਵਾਲੇ ਵਲੰਟੀਅਰ ਨੇ ਉਹ। ਉਹਨਾਂ ਦਾ ਨਾਮ ਹੈ ਜੀ ਪੀਟਰ ਮਸੀਹ ਚੀਦਾ। ਪੀਟਰ ਮਸੀਹ ਚੀਦਾ।
ਚੀਦਾ ਜੀ?
ਚੀਦਾ, ਹਾਂਜੀ, ਪੀਟਰ ਮਸੀਹ ਚੀਦਾ। ਉਹ Aam Aadmi Party ਦੇ ਚੋਣ ਨਿਸ਼ਾਨ ਤੇ ਗੁਰਦਾਸਪੁਰ ਤੋਂ ਚੋਣ ਲੜਨਗੇ। ਹੁਣ ਤੱਕ ਸਾਡੇ ਟੋਟਲ 8 ਉਮੀਦਵਾਰ ਹੋ ਚੁੱਕੇ ਨੇ। ਬਾਕੀ ਜਿਹੜੇ 5 ਰਹਿੰਦੇ ਨੇ, ਉਹਨਾਂ ਦੀ ਅਨਾਉਂਸਮੈਂਟ ਜਿਹੜੀ ਹੈ ਉਹ 2-4 ਦਿਨਾਂ ਦੇ ਵਿੱਚ ਕਰ ਦਿੱਤੀ ਜਾਊਗੀ। ਜਿਨ੍ਹਾਂ 'ਚ ਜਿਹੜੇ ਰਹਿੰਦੇ ਨੇ, ਉਹਨਾਂ ਦੇ ਵਿੱਚ ਬਠਿੰਡਾ, ਫਿਰੋਜ਼ਪੁਰ, ਲੁਧਿਆਣਾ, ਖਡੂਰ ਸਾਹਿਬ ਤੇ ਪਟਿਆਲਾ। ਤੇ ਇਹਨਾਂ ਦੇ ਵੀ ਨਾਮਾਂ ਦੀ ਡਿਸਕਸ਼ਨ ਹੋ ਗਈ ਹੈ, ਸੋ ਫਾਈਨਲ ਸਟੇਜਸ ਤੇ ਨੇ ਤੇ ਅਗਲੀ ਮੀਟਿੰਗ ਦੇ ਵਿੱਚ ਅਸੀਂ ਬਾਕੀ ਦੇ ਵੀ ਜਿਹੜੇ ਅਨਾਉਂਸਮੈਂਟ ਕਰਕੇ ਅਸੀਂ ਕੰਮ ਤੇ।